ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੁਰਾਣੀ ਜਿਹੜੀ ਕੱਟ ਪੀਸਾਂ ਦੀ ਆਪਾਂ ਵੀਡੀਓ ਪਾਈ ਸੀ, ਉਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਤੁਹਾਡੇ ਲਈ ਇੱਕ ਹੋਰ ਆਫਰ ਲੈ ਕੇ ਆਏ ਹਾਂ ਜੀ। ਦੇਖੋ, ਇਹ ਹੈਗੇ ਨੇ ਜਾਰਜਟ ਦੇ ਸੂਟ ਬੰਦਨੀ ਪ੍ਰਿੰਟ ਵਾਲੇ। ਕਹਿਣ ਨੂੰ ਆਪਾਂ ਇਹਨੂੰ ਕੱਟ ਪੀਸ ਕਹਿ ਸਕਦੇ ਹਾਂ, ਪਰ ਇਹਨਾਂ ਦੀ ਜਿਹੜੀ ਲੈਂਥ ਆ ਉਹ ਸਾਢੇ ਚਾਰ ਹੈ। ਤੇ ਇਹ ਹੈਗਾ ਜੀ ਆਪਣੇ ਕੋਲੇ ਫਸਟ ਕਲਰ, ਜਿਹਦਾ ਰੇਟ ਹੈਗਾ ਡੇਢ ਸੌ ਰੁਪਏ। ਤੁਹਾਨੂੰ ਕਲਰ ਆਪਾਂ ਦਿਖਾਉਂਦੇ ਜਾਂਦੇ ਹਾਂ, ਨਾਲ ਦੀ ਨਾਲ ਜੀ ਆਰਡਰ ਆਪਣਾ ਬੁੱਕ ਕਰ ਲਿਓ, ਕਿਉਂਕਿ ਕਈ ਭੈਣਾਂ ਦੇ ਫਿਰ ਫੋਨ ਆਉਂਦੇ ਨੇ ਜੀ ਆਪਣੇ ਕੋਲੇ ਨਹੀਂ ਰਹਿੰਦੇ ਇਹ ਵਾਲੇ ਪੀਸ। ਸਾਢੇ ਚਾਰ ਮੀਟਰ ਕੱਟ ਇਹ ਵਾਲਾ। ਤੇ ਹੁਣ ਤੁਹਾਨੂੰ ਆਪਾਂ ਸੈਕਿੰਡ ਡਿਜ਼ਾਈਨ ਦਿਖਾਉਂਦੇ ਹਾਂ। ਹਾਂਜੀ, ਆਹ ਹੈਗਾ ਨੈਕਸਟ ਕਲਰ। ਦੇਖੋ, ਇਹ ਵੀ ਜਾਰਜਟ ਦੇ ਵਿੱਚ ਹੈ। ਇਹਨਾਂ ਸਾਰਿਆਂ ਦੀ ਲੈਂਥ ਸਾਢੇ ਚਾਰ ਤੋਂ ਵਿੱਚ ਕੁਛ ਕੁ ਪੀਸ ਪੰਜ ਦੇ ਵੀ ਨੇ, ਮਤਲਬ ਪੂਰਾ ਸੂਟ ਥੋੜਾ ਆਰਾਮਦਾਰੀ ਨਾਲ ਬਣੇਗਾ ਜੀ, ਤੇ ਪ੍ਰਿੰਟ ਬਹੁਤ ਜ਼ਿਆਦਾ ਪਿਆਰੇ ਨੇ। ਹਾਂਜੀ, ਨੈਕਸਟ ਹੈਗਾ ਬਲੈਕ ਤੇ ਵਾਈਟ ਦਾ ਕੰਬੀਨੇਸ਼ਨ। ਸ਼ਿਪਿੰਗ ਸਾਰਿਆਂ ਦੀ ਐਕਸਟਰਾ ਹੋਏਗੀ ਜੀ। ਪਿੰਡ ਦੇ ਵਿੱਚ ਹੈ ਜਿਹੜੀ ਆਪਣੀ ਸ਼ਿਪਿੰਗ ਉਹ ਇੱਕ ਸੌ ਵੀਹ ਰੁਪਏ ਕੇ ਜੀ ਤੇ ਸ਼ਹਿਰ ਦੇ ਵਿੱਚ ਸੱਠ ਰੁਪਏ ਕੇ ਜੀ। ਤੇ ਹੁਣ ਆਪਾਂ ਤੁਹਾਨੂੰ ਨੈਕਸਟ ਦਿਖਾਉਂਦੇ ਹਾਂ। ਹਾਂਜੀ, ਨੈਕਸਟ ਫਿਰ ਬੰਦਨੀ ਪ੍ਰਿੰਟ। ਤੇ ਆ ਹੈਗਾ ਜੀ next tie and dye the georgette ਦੇ ਉੱਪਰ, ਜਿਹਦਾ ਮਾਰਕੀਟ ਪ੍ਰਾਈਸ ਬਹੁਤ ਹਾਈ ਹੈ, ਬਟ ਇੱਥੋਂ ਸਿਰਫ ਤੁਹਾਨੂੰ ਡੇਢ ਸੌ ਰੁਪਏ 'ਚ ਹੀ ਮਿਲੇਗਾ ਇਹ। ਹਾਂਜੀ, ਆ ਹੈਗਾ ਨੈਕਸਟ ਡਿਜ਼ਾਈਨ। ਜੇ ਤੁਸੀਂ ਚਾਹੋ ਤਾਂ ਇਹਦੇ ਨਾਲ ਮੈਚਿੰਗ ਬਾਟਮ ਲੈ ਸਕਦੇ ਹੋ, ਅਦਰਵਾਈਜ਼ ਤੁਸੀਂ ਇਹਨੂੰ ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਆ ਹੈਗਾ ਜੀ ਨੈਕਸਟ, ਇਹਦੀ ਵੀ ਲੈਂਥ ਚਾਰ ਤੋਂ ਉੱਪਰ ਹੋਏਗੀ, ਡੇਢ ਸੌ ਇਹਦਾ ਪ੍ਰਾਈਸ, ਟਾਈ ਐਂਡ ਡਾਈ। ਤੇ ਇਹਦੇ ਵਿੱਚ ਕਲਰ ਹੈਗੇ ਨੇ ਜੀ ਆਪਣੇ ਕੋਲ, ਕਲਰ ਦਿਖਾ ਦਿੰਨੇ ਆ। ਹਾਂਜੀ, ਆ ਨੈਕਸਟ ਹੈਗਾ ਆ ਵਾਲਾ। ਤੇ ਇੱਕ ਹੈਗਾ ਜੀ ਆਪਣੇ ਕੋਲ ਆਹ ਵਾਲਾ। ਜਿਸ ਦੀ ਬੁਕਿੰਗ ਪਹਿਲਾਂ ਆਏਗੀ ਜੀ, ਉਹਨੂੰ ਹੀ ਇਹ ਵਾਲੇ ਪੀਸ ਮਿਲੂਗਾ, ਮਤਲਬ ਜਿਹਨੇ ਪਹਿਲਾਂ ਕਾਲ ਕਰ ਲਈ ਆਪਾਂ ਉਹਦਾ ਆਰਡਰ ਬੁੱਕ ਕਰ ਦੇਵਾਂਗੇ। ਤੇ ਹੁਣ ਤੁਹਾਨੂੰ ਨੈਕਸਟ ਦਿਖਾਉਂਦੇ ਆ ਕਲਰ। ਇਹ ਵਾਲਾ ਸਟੱਫ ਹੈ ਜਿਹੜਾ ਕਾਟਨ ਮਸ਼ਲੀਨ ਹੋਏਗਾ ਤੁਹਾਡਾ, ਵਿਦਆਊਟ ਲਾਈਨਿੰਗ ਇਹ ਤਿਆਰ ਹੋਏਗਾ, ਚਾਰ ਤੋਂ ਉੱਪਰ ਕੱਟ ਹੋਏਗੀ। ਇੱਕ ਟਾਈ ਐਂਡ ਡਾਈ ਦੇ ਵਿੱਚ ਆਪਣੇ ਕੋਲ ਆਹ ਵਾਲਾ ਕਲਰ ਹੈ ਜੀ, ਦੇਖੋ। ਇੱਕ ਹੈਗਾ ਜੀ ਆਹ ਵਾਲਾ, ਇਹ ਵੀ ਵਿਦਆਊਟ ਲਾਈਨਿੰਗ ਬਣੇਗਾ, ਡੇਢ ਸੌ ਇਹਦਾ ਰੇਟ ਆ। ਗਿਆ ਜੀ ਗਲਾਸ ਟਿਸ਼ੂ ਦਾ, ਇਹ ਮੋਸਟ ਟ੍ਰੈਂਡਿੰਗ 'ਚ ਚੱਲ ਰਿਹਾ ਜੀ ਹੁਣ। ਤੁਸੀਂ ਇਹਦੇ ਉੱਪਰ ਪੇਂਟ ਵੀ ਕਰਵਾ ਸਕਦੇ ਹੋ।
ਤੇ ਹੈਂਡ ਵਰਕ ਵੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਤੇ ਬਹੁਤ ਜ਼ਿਆਦਾ ਸੋਹਣਾ ਇਹਦਾ ਕਲਰ ਹੈ ਜੀ। ਨੈਕਸਟ ਫਿਰ ਆਪਣੇ ਕੋਲ ਹੈਗਾ ਜੀ ਮਸ਼ਲੀਨ ਦੇ ਵਿੱਚ, ਕਾਟਨ ਮਸ਼ਲੀਨ, ਵਿਦਆਊਟ ਲਾਈਨਿੰਗ ਬਣਨਗੇ ਜੀ ਸਾਰੇ ਸੂਟ, ਬਟ ਜਿਸ ਦਾ ਕਨਫਰਮੇਸ਼ਨ ਪਹਿਲਾਂ ਆਏਗਾ, ਆਪਾਂ ਉਸ ਦਾ ਹੀ ਆਰਡਰ ਬੁੱਕ ਕਰਾਂਗੇ। ਹਾਂਜੀ, ਦੇਖੋ ਰਾਣੀ ਕਲਰ, ਇਹ ਵੀ ਚਾਰ ਤੋਂ ਪਲੱਸ ਹੋਏਗਾ। ਪ੍ਰਾਈਸ ਇਹਦਾ ਵੀ ਸੇਮ ਡੇਢ ਸੌ ਰੁਪਏ। ਹਾਂਜੀ, ਦੇਖੋ ਆ ਹੈਗਾ ਜੀ ਮਹਿੰਦੀ, ਲਾਈਟ ਜਾਂ ਮਹਿੰਦੀ ਜਿਹਾ ਕਲਰ ਹੈ ਇਹ। ਤੇ ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਹੈ, ਨਾਲ ਦੀ ਨਾਲ ਸਾਡੇ ਕੋਲ ਆਰਡਰ ਬੁੱਕ ਕਰੋ। ਸ਼ਿਪਿੰਗ ਤੁਹਾਨੂੰ ਦੱਸ ਹੀ ਦਿੱਤੀ ਹੈ, ਐਕਸਟਰਾ ਹੋਏਗੀ। ਤੁਸੀਂ ਇੱਕ ਕੇਜੀ ਦੇ ਵਿੱਚ ਟੂ ਸ਼ਰਟ ਮੰਗਾ ਸਕਦੇ ਹੋ। ਦੇਖੋ, ਉਮੀਦ ਕਰਦੀ ਹਾਂ ਵੀਡੀਓ ਪਸੰਦ ਆਈ ਹੋਵੇਗੀ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਇਸੇ ਦੇ ਨਾਲ ਆਪਾਂ ਵੀਡੀਓ ਦਾ ਅੰਤ ਕਰਦੇ ਹਾਂ। ਨੀਚੇ ਨੰਬਰ ਦਿੱਤਾ ਹੋਇਆ ਜੀ, ਉਸ ਨੰਬਰ ਤੇ ਆਰਡਰ ਕਰ ਸਕਦੇ ਹੋ ਤੁਸੀਂ। ਧੰਨਵਾਦ ਜੀ।